ਸ਼ਹੀਦ ਆਜ਼ਮ ਊਧਮ ਸਿੰਘ ਤੇਰੀ ਸੋਚ ਤੇ, ਸ਼ਹੀਦ ਆਜ਼ਮ ਊਧਮ ਸਿੰਘ ਤੇਰੀ ਸੋਚ ਤੇ। ਸ਼ਹੀਦ ਆਜ਼ਮ ਊਧਮ ਸਿੰਘ ਤੇਰੀ ਸੋਚ ਤੇ। ਸ਼ਹੀਦ ਆਜ਼ਮ ਊਧਮ ਸਿੰਘ ਤੇਰੀ
ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ। ਪਹਿਰਾ ਦਿਆਂਗੇ ਠੋਕ।
शहीदों की चिताओं पर लगेंगे हर बरस मेले, वतन पे मिटने वालों का बाकी यही निशान होगा। ਅੱਜ ਦੇਸ਼ ਦੇ ਮਹਾਨ ਸ਼ਹੀਦ, ਮਹਾਨ ਕ੍ਰਾਂਤੀਕਾਰੀ, ਮਹਾਨ ਯੋਧੇ ਸ਼ਹੀਦ ਊਧਮ ਸਿੰਘ ਜੀ।
ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ।
ਹਾਂਜੀ ਪ੍ਰਧਾਨ ਜੀ।
शहीदों की चिताओं पर लगेंगे हर बरस मेले, वतन पे मिटने वालों का बाकी यही निशान होगा। ਅੱਜ 31 ਜੁਲਾਈ ਸ਼ਹੀਦ ਊਧਮ ਸਿੰਘ, ਦੇਸ਼ ਦਾ ਉਹ ਮਹਾਨ ਸ਼ਹੀਦ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ 21 ਸਾਲ ਬਾਅਦ, 21 ਸਾਲ ਦਾ ਲੰਬਾ ਸਫ਼ਰ ਤੈਅ ਕਰਕੇ ਜਲਿਆਂਵਾਲੇ ਬਾਗ ਦਾ ਬਦਲਾ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਜਨਰਲ ਡਾਇਰ ਕੋਲੋਂ ਲਿਆ। ਆਪਾਂ ਸਾਰੇ ਜਾਣਦੇ ਹੀ ਹਾਂ ਕਿ 13 ਅਪ੍ਰੈਲ 1919 ਨੂੰ ਵਿਸਾਖੀ ਵਾਲੇ ਦਿਨ ਜਦੋਂ ਇੱਥੇ ਗੋਰੀ ਸਰਕਾਰ ਦਾ ਰਾਜ ਹੋਇਆ ਕਰਦਾ ਸੀ ਤੇ ਉਸ ਵੇਲੇ ਜਨਰਲ ਡਾਇਰ ਵੱਲੋਂ ਵਿਸਾਖੀ ਵਾਲੇ ਦਿਨ ਇੱਕ ਇਕੱਠੇ ਹੋਏ ਭਾਰਤ ਦੇ ਲੋਕਾਂ ਦੇ ਉੱਤੇ ਜਲਿਆਂਵਾਲਾ ਬਾਗ ਦੇ ਵਿੱਚ ਗੋਲੀ ਚਲਾ ਕੇ ਇੱਕ ਖੂਨੀ ਖੇਲ ਖੇਲਿਆ ਗਿਆ, ਜਿਹਦੇ ਵਿੱਚ ਹਜ਼ਾਰਾਂ ਹੀ, ਮਤਲਬ ਹਰ ਧਰਮ ਦੇ ਲੋਕ, ਸਾਡੇ ਭਾਰਤੀ ਲੋਕਾਂ ਦੀ ਮੌਤ ਹੋਈ। ਤੇ ਉਸ ਟਾਈਮ ਇਸ ਖੂਨੀ ਸਾਕੇ ਤੋਂ ਬਾਅਦ ਸ਼ਹੀਦ ਊਧਮ ਸਿੰਘ ਉਹ ਜਲਿਆਂਵਾਲੇ ਬਾਗ ਦੇ ਵਿੱਚ ਜਾਂਦੇ ਆ ਤੇ ਉਹ ਲਹੂ ਨਾਲ ਭਿੱਜੀ ਹੋਈ ਮਿੱਟੀ ਆਪਣੇ ਹੱਥ ਦੇ ਵਿੱਚ ਫੜ ਕੇ ਕਸਮ ਖਾਂਦੇ ਆ ਕਿ ਮੈਂ ਆਪਣੇ ਦੇਸ਼ ਦੇ ਲੋਕਾਂ ਦਾ, ਆਪਣੇ ਦੇਸ਼ ਦੇ ਬੇਕਸੂਰ ਲੋਕਾਂ ਦਾ ਬਦਲਾ ਜਨਰਲ ਡਾਇਰ ਕੋਲੋਂ ਲੈ ਕੇ ਰਹਾਂਗਾ। ਤੇ ਉਹਨਾਂ ਨੇ ਵੱਖ-ਵੱਖ ਭੇਸ ਬਦਲਦੇ ਹੋਏ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਜਾਂਦੇ ਹੋਏ ਉਹਨਾਂ ਨੇ ਲੰਡਨ ਦੇ ਵਿੱਚ ਪਹੁੰਚੇ ਤੇ ਕੈਕਸਟਨ ਹਾਲ ਦੇ ਵਿੱਚ ਜਦੋਂ ਇੱਕ ਸਭਾ ਚੱਲ ਰਹੀ ਸੀ, ਗੋਰੀ ਸਰਕਾਰ ਦੀ ਇੱਕ ਮੀਟਿੰਗ ਚੱਲ ਰਹੀ ਸੀ, ਤੇ ਉਸ ਵੇਲੇ ਉੱਥੇ ਗੋਲੀਆਂ ਮਾਰ ਕੇ ਜਨਰਲ ਡਾਇਰ ਦੇ ਕੋਲੋਂ ਬਦਲਾ ਲਿਆ। ਇਹ ਇਤਿਹਾਸ ਸੀ ਸਾਡੇ, ਇਹ ਇਤਿਹਾਸ ਆ ਸਾਡਾ, ਸਿੱਖ ਇਤਿਹਾਸ ਸਮਝ ਲਓ ਕਿ ਭਾਰਤ ਦੇਸ਼ ਦਾ ਇਤਿਹਾਸ ਸਮਝ ਲਓ ਕਿ ਅੱਜ ਜੇ ਕੋਈ ਸਾਡੇ ਦੇਸ਼ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਦਾ ਤੇ ਉਹਦਾ ਬਦਲਾ ਲੈਣ ਵਾਲੇ ਲੋਕਾਂ ਦੀ ਵੀ ਕਮੀ ਨਹੀਂ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਉਸ ਮਹਾਨ ਸ਼ਹੀਦ ਨੂੰ, ਮਹਾਨ ਯੋਧੇ ਨੂੰ ਸ਼ਰਧਾ ਦਾ ਫੁੱਲ ਭੇਂਟ ਕਰਦੇ ਹਾਂ, ਸ਼ਰਧਾਂਜਲੀ ਅਰਪਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ।
ਇੱਥੇ ਆ ਜਾਓ, ਇੱਥੇ। ਪਹਿਲਾਂ ਤਾਂ ਜਿੰਨੇ ਵੀ ਸਰੋਤੇ ਜਾਂ ਸਾਨੂੰ ਜਿੰਨੇ ਵੇਖਣ ਵਾਲੇ, ਸੁਣਨ ਵਾਲੇ, ਉਹਨਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜਿਹੜਾ ਬਹੁਤ ਵੱਡਾ ਇੱਕ ਬਲੀਦਾਨ ਦਿਵਸ ਹੈ, ਜਿਹੜਾ ਸਾਡੇ ਸ਼ਹੀਦ ਸਰਦਾਰ ਊਧਮ ਸਿੰਘ ਹੋਣਾਂ ਨੇ ਜੋ ਸਾਡੇ ਹਿੰਦੁਸਤਾਨ ਦੇ ਲਈ ਜਾਂ ਜੋ ਸਾਡੇ ਪੰਜਾਬੀਆਂ ਲਈ ਜੋ ਕਰਤਾ ਹੈ, ਉਹ ਇੱਕ ਮਿਸਾਲ ਹੈ। ਉਸ ਮਿਸਾਲ ਦੇ ਬਰਾਬਰ ਦੀ ਗੱਲ ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ ਅਜੇ ਤੱਕ ਕੋਈ ਹੋਰ ਨਹੀਂ, ਕਿਉਂਕਿ ਉਹ ਬਹੁਤ ਵੱਡਾ ਇੱਕ ਤਸ਼ੱਦਦ ਸੀ ਜਿਹੜਾ ਜਲਿਆਂਵਾਲੇ ਬਾਗ ਦੇ ਵਿੱਚ ਉੱਥੋਂ ਦੀ ਹੁਕਮਰਾਨ ਜਿਹੜੇ ਸੀਗੇ ਉਦੋਂ ਦੇ ਅੰਗਰੇਜ਼ ਜਨਰਲ ਡਾਇਰ ਨੇ ਜੋ ਕੀਤਾ ਸੀ, ਔਰ ਉਹਦਾ ਬਦਲਾ ਉਹਨਾਂ ਦੀ ਧਰਤੀ ਤੇ ਜਾ ਕੇ ਔਰ ਉਹਨਾਂ ਦੀ ਮਹਿਫਲ ਦੇ ਵਿੱਚ ਜਾ ਕੇ ਉਸ ਦਾ ਜਿਹੜਾ ਬਦਲਾ ਉਹ ਲਿਆ ਗਿਆ ਸੀ। ਔਰ ਉਸ ਸ਼ਹੀਦ ਨੂੰ ਅੱਜ ਯਾਦ ਕਰਨ ਦੇ ਲਈ ਜੋ ਸਾਡੇ ਸ਼ਹੀਦ ਊਧਮ ਸਿੰਘ ਕਲੱਬ ਦੇ ਜਿਹੜੇ ਜਸਵੀਰ ਸਿੰਘ ਬੱਗਾ ਜੀ ਨੇ, ਜਿਹੜੇ ਕਿ ਇਸ ਦਿਹਾੜੇ ਦੇ ਲਈ ਔਰ ਹੋਰ ਵੀ ਊਧਮ ਸਿੰਘ ਦੇ ਬਾਰੇ ਜਦੋਂ ਵੀ ਜੋ ਕੋਈ ਜਨਮ ਦਿਹਾੜਾ ਜਾਂ ਕੋਈ ਹੋਰ ਵੀ ਜਦੋਂ ਕੋਈ ਹੁੰਦਾ ਹੈ, ਉਹਦੇ ਵਿੱਚ ਇਹ ਸ਼ਹੀਦ ਊਧਮ ਸਿੰਘ ਕਲੱਬ ਜਿਹੜਾ ਹੈ ਬਹੁਤ ਵੱਧ ਚੜ੍ਹ ਕੇ ਆਪਣੇ ਵੱਲੋਂ ਉਹਨਾਂ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਜਿੰਨਾ ਕਿ ਪਹਿਰਾ ਦਿੰਦੇ ਆ ਰਹੇ ਨੇ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਖੜ੍ਹੇ ਹੋਈਏ ਔਰ ਐਦਾਂ ਹੀ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ, ਕਿਉਂਕਿ ਜਿੰਨਾ ਵੀ ਕੌਮਾਂ ਨੇ, ਜਿੰਨਾ ਵੀ ਧਰਮਾਂ ਨੇ, ਜਿੰਨਾ ਵੀ ਹੋਰ ਵੀ ਸਮਾਜ ਨੇ, ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ ਵਿਸਾਰਿਆ, ਉਹ ਸ਼ਹੀਦ, ਉਹ ਕੌਮਾਂ, ਉਹ ਸਮਾਜ, ਉਹ ਧਰਮ, ਉਹ ਅੱਜ ਤੱਕ ਹੋਂਦ ਵਿੱਚ ਨਹੀਂ ਰਹੇ। ਜਿਨ੍ਹਾਂ ਨੇ ਸ਼ਹੀਦਾਂ ਨੂੰ ਯਾਦ ਰੱਖਿਆ, ਉਹੀ ਅੱਜ ਤੱਕ ਸਮਾਜ ਔਰ ਧਰਮ ਜਿਹੜੀਆਂ ਉਹ ਅੱਜ ਤੱਕ ਜੀਂਦੇ ਜਾਗਦੇ ਨੇ। ਮੈਂ ਆਪਣੇ ਵੱਲੋਂ, ਸਿੱਖ ਤਾਲਮੇਲ ਕਮੇਟੀ ਵੱਲੋਂ ਸਾਡੇ ਵੀਰ ਬੱਗਾ ਜੀ ਦਾ, ਕਿਉਂਕਿ ਜਿਹੜਾ ਇਹ ਅੱਜ ਉਪਰਾਲਾ ਜਿਹੜਾ ਇਹ ਕਰਦੇ ਆ ਰਹੇ ਆ ਪਿਛਲੇ ਕਾਫੀ ਸਮੇਂ ਤੋਂ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਔਰ ਆਪ ਜੀ ਦੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਮੈਂ ਅਪੀਲ ਕਰਦਾ ਕਿ ਇਹਨਾਂ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਇੰਨਾ ਕਹਿੰਦਾ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸੋ Valmiki Tiger Force Action Committee All India, ਮੈਂ ਪ੍ਰੈਜ਼ੀਡੈਂਟ ਅਜੇ ਖੋਸਲਾ। ਸਾਡੇ ਵੀਰ ਬੱਗਾ ਜੀ, ਅੱਜ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਲੰਬਾ ਪਿੰਡ ਚੌਂਕ ਜਲੰਧਰ ਦੇ ਵਿੱਚ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ, ਜਿਹੜਾ 85ਵਾਂ ਸ਼ਹੀਦੀ ਦਿਵਸ ਜਿਹੜਾ ਅੱਜ ਮਨਾਇਆ ਗਿਆ। ਸੋ ਬਹੁਤ ਇਹਨਾਂ ਦਾ ਕ੍ਰਾਂਤੀਕਾਰੀ ਇੱਕ ਇਹਨਾਂ ਨੇ ਜੋ ਪ੍ਰੋਸੈਸ ਕੀਤਾ ਸੀਗਾ, ਆਪਾਂ ਸਾਰੀ ਦੁਨੀਆ ਜਾਣਦੇ ਆ ਕਿ ਇਹਨਾਂ ਨੇ ਜਿਹੜੀ ਛੋਟੀ ਜਿਹੀ ਉਮਰ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਘਟਨਾ ਉੱਥੇ ਵਾਪਰੀ, ਉਸ ਦਾ ਬਦਲਾ ਜਿਹੜਾ ਇਹਨਾਂ ਨੇ ਬਾਹਰ ਜਾ ਕੇ, ਬਾਹਰਲੇ ਮੁਲਕ ਦੇ ਵਿੱਚ ਜਾ ਕੇ ਉੱਥੇ ਇਹਨਾਂ ਨੇ ਬਦਲਾ ਉਹਦਾ ਲਿਆ ਸੀਗਾ। ਇਹ ਸ਼ਹੀਦ ਹੋਏ ਸੀਗੇ। ਸੋ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਆ। ਪੂਰੇ ਵਿਸ਼ਵ ਦੇ ਵਿੱਚ ਮੈਂ ਸਮਝਦਾ ਕਿ ਸਾਰਿਆਂ ਨੂੰ ਮਨਾਉਣਾ ਚਾਹੀਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਜਿਹੜੀ ਨਵੀਂ ਜਨਰੇਸ਼ਨ ਆ, ਸੋ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਕ੍ਰਾਂਤੀਕਾਰੀ ਯੋਧਿਆਂ ਨੇ ਸਾਡੇ ਸਮਾਜ ਲਈ, ਪੰਜਾਬ ਲਈ, ਭਾਰਤ ਸਰਕਾਰ ਲਈ ਔਰ ਪੂਰੇ ਭਾਰਤ ਦੇਸ਼ ਲਈ ਕੀ ਕੀ ਕੀਤਾ। ਸੋ ਅੱਜ ਸ਼ਹੀਦੀ ਦਿਵਸ ਆ, ਸੋ ਉਹਨਾਂ ਨੂੰ ਕੋਟੀ ਕੋਟੀ ਨਮਨ ਆ ਸਾਡੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਮੈਂ ਹਰਪ੍ਰੀਤ ਪਾਲੀਆ, ਕੌਂਸਲਰ ਵਾਰਡ ਨੰਬਰ 2, ਕਾਂਗਰਸ ਪਾਰਟੀ। ਅੱਜ ਸ਼ਹੀਦ ਆਜ਼ਮ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਹੈ, ਤਾਂ ਜੋ ਦੇਸ਼ ਨੂੰ ਆਜ਼ਾਦ ਕਰਾਇਆ ਜਾ ਸਕੇ ਤੇ ਬੁਰਾਈਆਂ ਦੇ ਵਿਰੁੱਧ ਲੜਿਆ ਜਾ ਸਕੇ, ਉਸੇ ਤਰ੍ਹਾਂ ਹੀ ਸਾਨੂੰ ਵੀ ਅੱਜ ਇਕੱਠਿਆਂ ਹੋ ਕੇ ਜੋ ਸਾਡੇ ਵਿੱਚ ਦੇਸ਼ ਵਿੱਚ ਬੁਰਾਈਆਂ ਨੇ, ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਬੁਰਾਈ ਹੈ, ਗੈਂਗਸਟਰ ਹੈ, ਹੋਰ ਬਹੁਤ ਬੁਰਾਈਆਂ ਨੇ, ਉਹਨਾਂ ਸਾਰਿਆਂ ਦੇ ਖਿਲਾਫ ਆਪਾਂ ਲੜੀਏ ਇਕੱਠੇ ਹੋ ਕੇ। ਆਪਾਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦਾ ਬਈ ਤੁਸੀਂ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਹੋ, ਪਰ ਉਹਨੂੰ ਸਿਰਫ ਇਸ਼ਤਿਹਾਰਬਾਜ਼ੀ ਜਾਂ ਦਿਖਾਵੇ ਵਿੱਚ ਨਾ ਰੱਖੀਏ ਵੀ ਅੱਜ ਬੰਦੇ ਫੜ ਲਏ, ਹਫ਼ਤੇ ਬਾਅਦ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਆ, 10 ਦਿਨਾਂ ਬਾਅਦ ਘਰ ਵਾਪਸ ਆ ਜਾਂਦੇ ਆ। ਉਹਨਾਂ ਨੂੰ ਛੱਡ ਕੇ ਆਪਾਂ ਜਿਹੜੇ ਇਸ ਵਿੱਚ ਵੱਡੇ ਮਗਰਮੱਛ ਨੇ, ਉਹਨਾਂ ਨੂੰ ਹੱਥ ਪਾਓ, ਉਹਨਾਂ ਨੂੰ ਫੜ ਕੇ ਅੰਦਰ ਕਰੋ, ਤੇ ਤਾਂ ਜੋ ਜ਼ਮੀਨੀ ਹਕੀਕਤ ਤੇ ਕੋਈ ਦਿਖ ਸਕੇ, ਨਾ ਕਿ ਗਰੀਬ ਲੋਕਾਂ ਦੇ ਘਰ ਬਿਨਾਂ ਬਹਾਨੇ ਗਰੀਬ ਲੋਕਾਂ ਦੇ ਘਰ ਢਾਈ ਜਾਓ ਤੁਸੀਂ। ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਰ ਵੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿਸ ਤਰ੍ਹਾਂ ਦੇਖ ਲਓ ਤੁਹਾਡੇ ਸਾਹਮਣੇ ਦਰਿਆ ਬਣਿਆ ਹੋਇਆ ਹੈ, ਇੱਕ ਪਾਸੇ ਸ਼ਹੀਦ ਆਜ਼ਮ ਜੀ, ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਲੱਗਾ ਹੋਇਆ ਤੇ ਨਾਲ ਹੀ ਦੂਜੇ ਪਾਸੇ ਦੇਖੋ ਛੱਪੜ ਲੱਗਾ ਹੋਇਆ ਪਾਣੀ ਦਾ। ਇਹ ਚੀਜ਼ਾਂ ਤੋਂ ਆਪਾਂ ਨੂੰ ਪਰਹੇਜ਼ ਕਰੀਏ, ਵਿਕਾਸ ਕਰੀਏ। 3.5 ਸਾਲਾਂ ਵਿੱਚ ਮੁੱਖ ਮੰਤਰੀ ਜੀ, ਤੁਸੀਂ ਪੰਜਾਬ ਦੇ ਵਿੱਚ ਕੋਈ ਇੱਟ ਨਹੀਂ ਲਗਾਈ।
ਸਾਡੇ ਜਲੰਧਰ ਵਿੱਚ ਕਿਤੇ ਤੁਸੀਂ ਕੋਈ ਕੰਮ ਨਹੀਂ ਕਰਵਾਇਆ ਤੇ ਮੇਰੀ ਇਹੀ ਬੇਨਤੀ ਹੈ ਵੀ ਘੱਟੋ ਘੱਟ ਲੋਕਾਂ ਨੂੰ ਸਹੂਲਤ ਦੇਣ ਲਈ ਇਹਨੂੰ ਸਹੀ ਕਰਵਾਓ, ਨਹੀਂ ਤਾਂ ਲੋਕਾਂ ਨੂੰ ਮਜਬੂਰਨ ਹੋ ਕੇ ਤੁਹਾਡੇ ਧਰਨੇ ਲਾਉਣੇ ਪੈਣਗੇ, ਤੁਹਾਡੇ ਪੁਤਲੇ ਸਾੜਨੇ ਪੈਣਗੇ, ਮੁਜ਼ਾਹਰੇ ਕਰਨੇ ਪੈਣਗੇ।